ਗੁਜਰਾਤ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮੇ Dhirubhai Ambani, ਜੋ ਕਿ ਇੱਕ ਠੇਕੇ ਤੇ ਪਕੌੜੇ ਵੇਚਿਆ ਕਰਦੇ ਸਨ, ਉਹਨਾਂ ਨੇ ਅਜਿਹਾ ਕੀ ਕੀਤਾ ਕਿ ਕੁਝ ਹੀ ਸਾਲਾਂ ਵਿੱਚ ਬਣ ਗਏ ਏਸ਼ੀਆ ਦੇ ਸਭ ਤੋਂ ਵੱਡੇ ਬਿਜ਼ਨਸ ਟਾਈਕੂਨ ਅਤੇ ਬਣਾ ਦਿੱਤਾ ਪਝੱਤਰ ਹਜ਼ਾਰ ਕਰੋੜ ਦਾ Reliance ਸਾਮਰਾਜ। ਅੱਜ ਜਾਣਾਂਗੇ Dhirubhai Ambani ਦੇ ਜੀਵਨ ਨਾਲ ਜੁੜੀ ਇੱਕ ਅਜਿਹੀ ਅਣਸੁਣੀ ਕਹਾਣੀ ਜੋ ਤੁਹਾਨੂੰ ਹੈਰਾਨ ਕਰ ਦੇਵੇਗੀ, ਤਾਂ ਪੂਰੀ ਵੀਡੀਓ ਨੂੰ ਜ਼ਰੂਰ ਵੇਖਿਓ। ਪੰਜਾਹ ਦੇ ਦਹਾਕੇ ਵਿੱਚ ਯਮਨ ਪੁਲਿਸ ਇੱਕ ਅਠਾਰਾਂ ਸਾਲ ਦੇ ਭਾਰਤੀ ਮੁੰਡੇ ਨੂੰ ਪਾਗਲਾਂ ਵਾਂਗ ਲੱਭ ਰਹੀ ਸੀ, ਕਿਉਂਕਿ ਉਸਨੇ ਅਰਬ ਸਰਕਾਰ ਨੂੰ ਬੇਵਕੂਫ ਬਣਾ ਕੇ ਲੱਖਾਂ ਰੁਪਏ ਛਾਪੇ ਸਨ। ਤਾਂ ਹੋਇਆ ਇਹ ਸੀ ਕਿ ਉੱਨੀ ਸੌ ਪੰਜਾਹ ਵਿੱਚ ਮਾਰਕੀਟ ਤੋਂ ਯਮਨ ਦੀ ਕਰੰਸੀ ਯਮਨੀ ਰਿਆਲ ਅਚਾਨਕ ਘੱਟ ਹੋਣ ਲੱਗੀ। ਸਰਕਾਰ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਸਲ ਵਿੱਚ ਇੰਨੇ ਉਹਨਾਂ ਨੇ ਸਿੱਕੇ ਛਾਪੇ ਹੈਗੇ ਨੇ ਤੇ ਉਹ ਗਾਇਬ ਕਿੱਥੇ ਹੋ ਰਹੇ। ਇਸ ਲਈ ਇਸ ਦੀ ਜਾਂਚ ਲਈ ਯਮਨੀ ਸਰਕਾਰ ਨੇ ਸਪੈਸ਼ਲ ਯੂਨਿਟ ਬਣਾਇਆ ਅਤੇ ਤਿੰਨ ਮਹੀਨੇ ਲੰਬੀ ਜਾਂਚ ਉਹਨਾਂ ਨੂੰ ਇੱਕ ਅਠਾਰਾਂ ਸਾਲ ਦੇ ਮੁੰਡੇ ਤੱਕ ਲੈ ਗਈ ਅਤੇ ਖੋਜਬੀਨ ਤੋਂ ਪਤਾ ਲੱਗਾ ਕਿ ਉਸ ਨੂੰ ਆਪਣੀ ਨੌਕਰੀ ਤੋਂ ਜੋ ਤਨਖਾਹ ਨੋਟਾਂ ਦੇ ਰੂਪ ਵਿੱਚ ਮਿਲਦੀ ਸੀ, ਉਹ ਉਸ ਨੂੰ ਸਿੱਕਿਆਂ ਵਿੱਚ ਬਦਲ ਲੈਂਦਾ ਸੀ ਅਤੇ ਯਮਨੀ ਰਿਆਲ ਦੇ ਨਾਲ ਵਟਾਂਦਰਾ ਕਰ ਲੈਂਦਾ ਸੀ, ਕਿਉਂਕਿ ਇਹ ਰਿਆਲ ਦੇ ਸਿੱਕੇ ਅਸਲੀ ਚਾਂਦੀ ਦੇ ਸਨ ਅਤੇ ਉਸ ਵੇਲੇ ਮਾਰਕੀਟ ਵਿੱਚ ਚਾਂਦੀ ਦੀ ਕੀਮਤ ਇਹਨਾਂ ਸਿੱਕਿਆਂ ਦੀ ਅਸਲ ਕਰੰਸੀ ਵੈਲਿਊ ਤੋਂ ਕਈ ਗੁਣਾ ਜ਼ਿਆਦਾ ਸੀ। ਇਸ ਲਈ ਉਹ ਮੁੰਡਾ ਇਹਨਾਂ ਸਿੱਕਿਆਂ ਨੂੰ ਪਿਘਲਾ ਕੇ ਚਾਂਦੀ ਦੇ ਬਲਾਕ ਬਣਾ ਲੈਂਦਾ ਸੀ ਅਤੇ ਬ੍ਰਿਟਿਸ਼ ਵਪਾਰੀਆਂ ਨੂੰ ਚਾਂਦੀ ਦੇ ਭਾਅ ਵਿੱਚ ਵੇਚ ਦਿੰਦਾ ਸੀ। ਅਤੇ ਜਦੋਂ ਇਸ ਚੀਜ਼ ਦਾ, ਇਹ ਗੁਪਤ ਕਾਰੋਬਾਰ ਦਾ ਸਰਕਾਰ ਦੇ ਸਾਹਮਣੇ ਭਾਂਡਾ ਖੁੱਲਿਆ ਤਾਂ ਉਹਨਾਂ ਨੇ ਚਾਂਦੀ ਦੇ ਸਿੱਕੇ ਬਣਾਉਣੇ ਬੰਦ ਕਰ ਦਿੱਤੇ। ਪਰ ਉਦੋਂ ਤੱਕ ਇਹ ਮੁੰਡਾ ਲੱਖਾਂ ਦਾ ਮੁਨਾਫਾ ਕਮਾ ਚੁੱਕਾ ਸੀ ਅਤੇ ਭਾਰਤ ਵਾਪਸ ਆ ਚੁੱਕਾ ਸੀ। ਇਸ ਮੁੰਡੇ ਦਾ ਨਾਮ ਸੀ ਧੀਰਜ ਲਾਲ ਹੀਰਾਚੰਦ ambani, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਕਿ ਉਹ ਮਿੱਟੀ ਨੂੰ ਵੀ ਸੋਨਾ ਬਣਾ ਸਕਦੇ ਨੇ, ਭਾਵ ਹਰ ਹਾਲਤ ਵਿੱਚ ਪੈਸੇ ਕਮਾ ਸਕਦੇ ਨੇ। ਅਠਾਈ ਦਸੰਬਰ ਉੱਨੀ ਸੌ ਬੱਤੀ ਦੇ ਦਿਨ ਗੁਜਰਾਤ ਦੇ ਚੋਰਵਾੜ ਪਿੰਡ ਵਿੱਚ ਧੀਰਜ ਲਾਲ ਹੀਰਾਚੰਦ ambani ਦਾ ਜਨਮ ਹੋਇਆ। ਪਿਤਾ ਪਿੰਡ ਦੇ ਸਕੂਲ ਵਿੱਚ ਅਧਿਆਪਕ ਸਨ, ਮਾਂ ਘਰੇਲੂ ਔਰਤ ਅਤੇ ਘਰ ਦੀ ਆਰਥਿਕ ਸਥਿਤੀ ਅਜਿਹੀ ਸੀ ਕਿ ਸਿੱਖਿਆ ਇੱਕ ਸੰਘਰਸ਼ ਤੋਂ ਘੱਟ ਨਹੀਂ ਸੀ। ਪਰ ਪਿਤਾ ਚਾਹੁੰਦੇ ਸਨ ਕਿ Dhirubhai ਭਾਵ ਧੀਰਜ ਲਾਲ ਪੜ੍ਹਾਈ ਕਰਕੇ ਸਰਕਾਰੀ ਨੌਕਰੀ ਕਰਨ। ਹਾਲਾਂਕਿ Dhirubhai ਨੂੰ ਪੜ੍ਹਨ ਲਿਖਣ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ, ਪਰ ਪਿਤਾ ਦੀ ਇੱਛਾ ਦਾ ਮਾਣ ਰੱਖਦਿਆਂ ਹੋਇਆਂ ਉਹਨਾਂ ਨੇ ਸੋਲਾਂ ਸਾਲ ਦੀ ਉਮਰ ਤੱਕ ਪੜ੍ਹਾਈ ਕੀਤੀ।
ਫਿਰ ਸਕੂਲ ਛੱਡ ਕੇ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਕੰਮ ਧੰਦਾ ਲੱਭਣ ਲੱਗ ਪਿਆ, ਪਰ ਇੱਕ ਛੋਟੇ ਜਿਹੇ ਪਿੰਡ ਵਿੱਚ ਨੌਕਰੀ ਮਿਲਣੀ ਕਾਫੀ ਮੁਸ਼ਕਲ ਸੀ। ਇਸ ਲਈ ਉਹ ਕੰਮ ਦੀ ਤਲਾਸ਼ ਵਿੱਚ ਕਈ ਦਿਨਾਂ ਤੱਕ ਭਟਕਦਾ ਰਿਹਾ ਅਤੇ ਇਸੇ ਦੌਰਾਨ ਇੱਕ ਦਿਨ ਪਿੰਡ ਦੇ ਮੰਦਿਰ ਵਿੱਚ ਲੱਗੀ ਵਿਸ਼ਾਲ ਭੀੜ ਨੇ ਉਹਨਾਂ ਦੀ ਸੋਚ ਬਦਲ ਦਿੱਤੀ। ਅਸਲ ਵਿੱਚ ਹਰ ਸਾਲ ਫਰਵਰੀ ਮਾਰਚ ਵਿੱਚ ਇੱਥੇ ਹਜ਼ਾਰਾਂ ਸ਼ਰਧਾਲੂ ਆਉਂਦੇ ਹਨ। ਇਹ ਜਾਣ ਕੇ ਧੀਰੂ ਭਾਈ ਦੇ ਮਨ ਵਿੱਚ ਪਹਿਲੀ ਵਾਰ ਬਿਜ਼ਨਸ ਦੀ ਜਗਿਆਸਾ ਜਗੀ। ਉਹਨਾਂ ਨੇ ਦੇਖਿਆ ਕਿ ਇੱਥੇ ਸ਼ਰਧਾਲੂਆਂ ਦੀ ਲੰਬੀ ਕਤਾਰ ਲੱਗੀ ਰਹਿੰਦੀ ਹੈ ਅਤੇ ਦੋ ਤੋਂ ਤਿੰਨ ਘੰਟੇ ਤੱਕ ਲਾਈਨ ਵਿੱਚ ਖੜੇ ਹੋ ਕੇ ਉਹਨਾਂ ਨੂੰ ਭੁੱਖ ਅਤੇ ਪਿਆਸ ਜ਼ਰੂਰ ਲੱਗਦੀ ਹੋਵੇਗੀ। ਇਸ ਲਈ ਉਹ ਭੱਜਦੇ ਹੋਏ ਆਪਣੇ ਘਰ ਗਏ ਅਤੇ ਗੋਲਕ ਤੋੜ ਕੇ ਆਪਣੀ ਸਾਲਾਂ ਦੀ ਜਮ੍ਹਾਂ ਪੂੰਜੀ ਲੈਂਦੇ ਹੋਏ ਵਪਾਰ ਕਰਨ ਲਈ ਨਿਕਲ ਗਏ। ਉਹਨਾਂ ਨੇ ਇੱਕ ਪੁਰਾਣਾ ਠੇਲਾ ਖਰੀਦਿਆ ਅਤੇ ਮੰਦਿਰ ਦੇ ਬਾਹਰ ਪਕੌੜੇ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਇਸ ਬਿਜ਼ਨਸ ਦੇ ਵਿੱਚ ਕਾਫੀ ਭੀੜ ਇਕੱਠੀ ਹੁੰਦੀ ਤੇ ਬਿਜ਼ਨਸ ਦੇ ਵਿੱਚ ਕਾਫੀ ਮੁਨਾਫਾ ਹੋਇਆ, ਪਰ ਜਿਵੇਂ ਹੀ ਭੀੜ ਘਟੀ ਤਾਂ ਧੰਦਾ ਵੀ ਬੰਦ ਹੋ ਗਿਆ। ਤਾਂ ਹੀ ਉਹਨਾਂ ਨੇ ਦੇਰ ਨਾ ਕਰਦੇ ਹੋਏ ਪਕੌੜਿਆਂ ਦਾ ਵਪਾਰ ਸਮੇਟ ਲਿਆ ਅਤੇ ਕੰਮ ਦੀ ਤਲਾਸ਼ ਵਿੱਚ ਲੱਗ ਗਏ। ਇਸ ਦੌਰਾਨ ਉਸਨੇ ਆਪਣੇ ਵੱਡੇ ਭਰਾ, ਜਿਸ ਦਾ ਨਾਮ ਸੀਗਾ ਰਮਈ ਲਾਲ, ਨੂੰ ਫੋਨ ਕੀਤਾ, ਜੋ ਯਮਨ ਵਿੱਚ ਰਹਿੰਦੇ ਸਨ, ਅਤੇ ਉਹਨਾਂ ਨੇ ਧੀਰੂ ਭਾਈ ਨੂੰ ਯਮਨ ਆ ਕੇ ਨੌਕਰੀ ਕਰਨ ਦੀ ਸਲਾਹ ਦਿੱਤੀ। ਅਤੇ ਧੀਰੂਭਾਈ ambani ਸਤਾਰਾਂ ਸਾਲ ਦੀ ਉਮਰ ਦੇ ਵਿੱਚ ਯਮਨ ਦੀ ਫਲਾਈਟ ਫੜ ਕੇ ਯਮਨ ਪਹੁੰਚ ਗਏ। ਇਸ ਅਰਬ ਦੇਸ਼ ਵਿੱਚ ਪਹੁੰਚਦਿਆਂ ਹੀ ਉਹਨਾਂ ਨੂੰ ਇੱਕ ਪੈਟਰੋਲ ਪੰਪ ਤੇ ਨੌਕਰੀ ਮਿਲੀ। ਤਨਖਾਹ ਸੀ ਮਹਿਜ ਤਿੰਨ ਸੌ ਰੁਪਏ ਮਹੀਨਾ ਅਤੇ ਉਸ ਦੌਰ ਦੇ ਵਿੱਚ ਹਿਸਾਬ ਨਾਲ ਇਹ ਰਕਮ ਗੁਜ਼ਾਰਾ ਕਰਨ ਲਈ ਕਾਫੀ ਸੀ। ਹੁਣ ਜ਼ਿਆਦਾਤਰ ਨੌਕਰੀ ਕਰਨ ਵਾਲੇ ਲੋਕ ਆਪਣਾ ਦਿਨ ਕੱਢਣ ਦੀ ਕੋਸ਼ਿਸ਼ ਵਿੱਚ ਹੁੰਦੇ ਹਨ, ਪਰ ਧੀਰੂਭਾਈ ambani ਨੇ ਪੈਟਰੋਲ ਪੰਪ ਤੇ ਗਾਹਕਾਂ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਜਿਸ ਕਾਰਨ ਕਈ ਵਾਰ ਗਾਹਕ ਅੱਧੇ ਦੀ ਜਗ੍ਹਾ ਫੁੱਲ ਟੈਂਕ ਕਰਵਾ ਦਿੰਦੇ ਅਤੇ ਉਹਨਾਂ ਦਾ ਗਾਹਕ ਹਮੇਸ਼ਾ ਉਸੇ ਪੈਟਰੋਲ ਪੰਪ ਤੇ ਹੀ ਵਾਪਸ ਆਉਂਦਾ ਸੀ, ਜਿਸ ਕਰਕੇ ਪੰਪ ਦੀ ਕਮਾਈ ਪੰਜ ਗੁਣਾ ਹੋ ਗਈ ਅਤੇ ਮਾਲਕ ਨੇ ਉਹਨਾਂ ਨੂੰ ਪੈਟਰੋਲ ਪੰਪ ਤੇ ਮੈਨੇਜਰ ਬਣਾ ਦਿੱਤਾ। ਇਸ ਦੇ ਬਾਵਜੂਦ ਉਹ ਨੌਕਰੀ ਤੋਂ ਬਾਅਦ ਇੱਕ ਆਫਿਸ ਵਿੱਚ ਪਾਰਟ ਟਾਈਮ ਕਲਰਕ ਵਾਂਗ ਵੀ ਕੰਮ ਕਰਦੇ ਸਨ। ਯਮਨ ਵਿੱਚ ਧੀਰੂ ਭਾਈ ਦਾ ਅੰਦਾਜ਼ ਵੀ ਕਾਫੀ ਕਰਮਚਾਰੀਆਂ ਤੋਂ ਬਿਲਕੁਲ ਵੱਖਰਾ ਸੀ। ਜਿੱਥੇ ਬਾਕੀ ਲੋਕ ਸਸਤੀ ਖੜੇ ਹੋ ਕੇ ਇੱਕ ਜਗ੍ਹਾ ਤੇ ਚਾਹ ਪੀਂਦੇ, ਉੱਥੇ ਧੀਰੂ ਭਾਈ ਰੋਜ਼ ਫਾਈਵ ਸਟਾਰ ਹੋਟਲ ਵਿੱਚ ਜਾ ਕੇ ਇੱਕ ਰੁਪਏ ਵਾਲੀ ਚਾਹ ਪੀਂਦੇ ਸਨ। ਕਈ ਸਾਥੀਆਂ ਨੇ ਮਜ਼ਾਕ ਵੀ ਉਡਾਇਆ ਕਿ ਇੰਨੀ ਘੱਟ ਤਨਖਾਹ ਵਿੱਚ ਇੰਨੀ ਮਹਿੰਗੀ ਚਾਹ, ਇੱਥੇ ਐਸ਼ੋ ਆਰਾਮ ਕਰਨ ਹੀ ਆਇਓ ਜਾਂ ਕੁਝ ਕਮਾ ਕੇ ਵੀ ਘਰ ਨੂੰ ਲੈ ਕੇ ਜਾਓਗੇ? ਪਰ ਧੀਰੂ ਭਾਈ ਜਾਣਦੇ ਸਨ ਕਿ ਉਹ ਚਾਹ ਨਹੀਂ, ਮੌਕਾ ਖਰੀਦ ਰਹੇ ਹਨ, ਕਿਉਂਕਿ ਜਿਸ ਹੋਟਲ ਦੇ ਵਿੱਚ ਧੀਰੂਭਾਈ ambani ਯਮਨ ਦੇ ਵਿੱਚ ਚਾਹ ਪੀਂਦੇ ਸਨ, ਉੱਥੇ ਵੱਡੇ ਵੱਡੇ ਵਪਾਰੀ ਆਉਂਦੇ ਸਨ। ਧੀਰੂਭਾਈ ambani ਉਹਨਾਂ ਦੇ ਨਾਲ ਗੱਲਾਂ ਕਰਦੇ, ਉਹਨਾਂ ਦੇ ਨਾਲ ਆਪਣੇ ਰਿਸ਼ਤੇ ਸਾਰਥਕ ਬਣਾਉਂਦੇ।
ਉਹਨਾਂ ਦੀਆਂ ਟੇਬਲਾਂ ਦੇ ਕੋਲ ਬੈਠਣ ਦੇ ਬਹਾਨੇ ਲੱਭਦੇ ਅਤੇ ਮੌਕਾ ਮਿਲਦੇ ਹੀ ਖੁਦ ਨੂੰ ਬੜੇ ਮਾਣ ਨਾਲ ਇੰਡੀਅਨ ਬਿਜ਼ਨਸਮੈਨ ਦੱਸ ਕੇ ਗੱਲਬਾਤ ਵਿੱਚ ਸ਼ਾਮਲ ਹੋ ਜਾਂਦੇ। ਗੱਲ ਕਰਨ ਦਾ ਉਹਨਾਂ ਦਾ ਇੱਕ ਇੰਨਾ ਹੁਨਰ ਸੀ ਕਿ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਸੀ ਕਿ ਉਹ ਲੋਕਾਂ ਨੂੰ ਆਪਣੇ ਨਾਲ ਕੀਲ ਲੈਂਦੇ ਸਨ। ਇਸੇ ਹੁਨਰ ਕਾਰਨ ਉਹਨਾਂ ਦੇ ਸੰਪਰਕ ਵਿੱਚ ਉਹ ਬ੍ਰਿਟਿਸ਼ ਟ੍ਰੇਡਰ ਆਏ ਜੋ ਯਮਨ ਵਿੱਚ ਚਾਂਦੀ ਖਰੀਦਦੇ ਸਨ। ਉੱਥੇ ਹੀ ਧੀਰੂ ਭਾਈ ਨੂੰ ਜਮਨੀ ਰਿਆਲ ਦੇ ਸਿੱਕੇ ਪਿਘਲਾ ਕੇ ਚਾਂਦੀ ਵੇਚਣ ਦਾ ਆਈਡੀਆ ਆਇਆ, ਜਿਸ ਦਾ ਜ਼ਿਕਰ ਅਸੀਂ ਵੀਡੀਓ ਦੀ ਸ਼ੁਰੂਆਤ ਵਿੱਚ ਕਰ ਚੁੱਕੇ ਹਾਂ। ਇਸੇ ਕਾਰਨ ਕੁਝ ਸਾਲਾਂ ਬਾਅਦ ਹਾਲਾਤ ਅਜਿਹੇ ਬਣ ਗਏ ਕਿ ਧੀਰੂ ਭਾਈ ਨੂੰ ਯਮਨ ਛੱਡ ਕੇ ਭਾਰਤ ਵਾਪਸ ਆਉਣਾ ਪਿਆ। ਪਰ ਹੁਣ ਉਹ ਖਾਲੀ ਹੱਥ ਨਹੀਂ ਆਏ, ਬਲਕਿ ਉਹਨਾਂ ਕੋਲ ਅਰਬ ਵਿੱਚ ਕਮਾਇਆ ਹੋਇਆ ਅਨੁਭਵ ਸੀ, ਵੱਡੇ ਵਪਾਰੀਆਂ ਨਾਲ ਵੱਡੀ ਪਛਾਣ ਸੀ ਅਤੇ ਕੁਝ ਵੱਡਾ ਕਰਨ ਦੀ ਚਾਹਤ ਸੀ। ਸਾਲ ਉੱਨੀ ਸੌ ਅਠਵੰਜਾ ਵਿੱਚ ਉਹਨਾਂ ਨੇ ਮੁੰਬਈ ਦੇ ਇੱਕ ਛੋਟੇ ਜਿਹੇ ਕਮਰੇ ਤੋਂ ਮਸਾਲਿਆਂ ਦੀ ਟ੍ਰੇਡਿੰਗ ਦਾ ਵਪਾਰ ਸ਼ੁਰੂ ਕੀਤਾ, ਜਿਸ ਵਿੱਚ ਉਹਨਾਂ ਨੇ ਆਪਣੇ ਚਚੇਰੇ ਭਾਈ ਚੰਪਕ ਲਾਲ ਦਮਾਨੀ ਦੇ ਨਾਲ ਮਿਲ ਕੇ ਪੰਦਰਾਂ ਹਜ਼ਾਰ ਨਿਵੇਸ਼ ਕੀਤੇ ਅਤੇ ਆਪਣੀ ਦੁਕਾਨ ਦਾ ਨਾਮ ਰੱਖਿਆ Reliance ਕਮਰਸ਼ੀਅਲ ਕਾਰਪੋਰੇਸ਼ਨ। ਹੁਣ ਵਪਾਰ ਚੰਗਾ ਚੱਲਣ ਲੱਗਾ, ਪਰ ਧੀਰੂ ਭਾਈ ਦੇ ਸੁਪਨੇ ਦੋ ਟੇਬਲ, ਤਿੰਨ ਕੁਰਸੀਆਂ ਅਤੇ ਇੱਕ ਟੈਲੀਫੋਨ ਵਰਗੀ ਤਿੰਨ ਸੌ ਪੰਜਾਹ ਸਕੁਅਰ ਫੁੱਟ ਦੀ ਆਫਿਸ ਜਿੱਤਣ ਦਿੰਦੇ ਨਹੀਂ ਸਨ। ਇਸ ਲਈ ਉਹਨਾਂ ਨੇ ਸੂਤ ਦੇ ਵਪਾਰ ਵਿੱਚ ਕਦਮ ਰੱਖਣ ਦਾ ਸੋਚਿਆ। ਪਰ ਮੁੰਬਈ ਵਿੱਚ ਟੈਕਸਟਾਈਲ ਮਾਰਕੀਟ ਦੇ ਹਾਲਾਤ ਬੜੇ ਅਜੀਬ ਸਨ। ਇੱਥੇ ਫੈਕਟਰੀਆਂ ਦਾ ਆਪਣਾ ਇੱਕ ਗੁੱਟ ਸੀ। ਇਹ ਇੱਕ ਤਰ੍ਹਾਂ ਦਾ ਅਣਐਲਾਨਿਆ ਪੋਰਟਲ ਜੋ ਕਿ ਥੋਕ ਵਿਕਰੇਤਾ ਭਾਵ ਹੋਲਸੇਲਸ ਨੂੰ ਮਹਿੰਗੇ ਭਾਅ ਤੇ ਮਾਲ ਦਿੰਦਾ ਸੀ। ਦੂਜੇ ਪਾਸੇ ਜਿਹੜੇ ਗਾਹਕ ਸੀ, ਉਹਨਾਂ ਦਾ ਵੀ ਇੱਕ ਗੱਠਜੋੜ ਸੀ ਜੋ ਹੋਲਸੇਲ ਵਪਾਰੀਆਂ ਤੇ ਦਬਾਅ ਬਣਾਉਂਦਾ ਸੀ ਮਾਲ ਸਸਤਾ ਵੇਚਣ ਦੇ ਲਈ। ਨਤੀਜਾ ਇਹ ਸੀ ਕਿ ਵਿਚਾਲੇ ਫਸੇ ਹੋਲਸੇਲਰਸ ਨਾ ਫੈਕਟਰੀ ਤੋਂ ਸਸਤਾ ਖਰੀਦ ਪਾ ਰਹੇ ਸਨ ਤੇ ਨਾ ਹੀ ਗਾਹਕ ਨੂੰ ਮਹਿੰਗਾ ਵੇਚ ਰਹੇ ਸਨ। ਭਾਵ ਜੇਕਰ ਉਹ ਇਸ ਬਿਜ਼ਨਸ ਦੇ ਵਿੱਚ ਆਉਂਦੇ ਸਨ ਤਾਂ ਨਾ ਤਾਂ ਬਹੁਤਾ ਮੁਨਾਫਾ ਸੀਗਾ, ਸਿਰਫ ਖਰਚੇ ਹੀ ਪੂਰੇ ਹੋ ਰਹੇ ਸਨ। ਇਹੀ ਉਹ ਜਗ੍ਹਾ ਸੀ ਜਿੱਥੇ ਧੀਰੂ ਭਾਈ ਦਾ ਅਸਲੀ ਖੇਡ ਸ਼ੁਰੂ ਹੋਇਆ। ਉਹਨਾਂ ਨੇ ਸਭ ਤੋਂ ਪਹਿਲਾਂ ਹੋਲਸੇਲਸ ਨੂੰ ਇੱਕ ਇੱਕ ਕਰਕੇ ਸਮਝਾਇਆ, ਵੱਖ-ਵੱਖ ਰਹਿ ਕੇ ਤੁਸੀਂ ਫੈਕਟਰੀਆਂ ਦੇ ਸਾਹਮਣੇ ਕੁਝ ਨਹੀਂ ਕਰ ਸਕਦੇ। ਪਰ ਜੇ ਉਹਨਾਂ ਨੇ ਫੈਕਟਰੀਆਂ ਵਾਲਿਆਂ ਨੂੰ ਇਹ ਕਿਹਾ ਕਿ ਜੇਕਰ ਤੁਸੀਂ ਸਾਰੇ ਇਕੱਠੇ ਹੋ ਜਾਂਦੇ ਹੋ ਤਾਂ ਬਾਜ਼ਾਰ ਦੀਆਂ ਸ਼ਰਤਾਂ ਅਸੀਂ ਲਿਖਾਂਗੇ, ਅਸੀਂ ਲਗਾਵਾਂਗੇ। ਦੇਖਦੇ ਹੀ ਦੇਖਦੇ ਧੀਰੂ ਭਾਈ ਨੇ ਹੋਲਸੇਲ ਦੀ ਇੱਕ ਮਜ਼ਬੂਤ ਯੂਨੀਅਨ ਖੜੀ ਕਰ ਦਿੱਤੀ। ਹੁਣ ਫੈਸਲਾ ਇਹ ਹੋਇਆ ਕਿ ਸਾਰੇ ਵਪਾਰੀ ਫੈਕਟਰੀਆਂ ਤੋਂ ਮਿਲ ਕੇ ਸਿੱਧੇ ਬਲਕ ਵਿੱਚ ਮਾਲ ਚੁੱਕਣਗੇ, ਸਸਤਾ ਖਰੀਦਣਗੇ ਨਹੀਂ ਅਤੇ ਬਾਜ਼ਾਰ ਵਿੱਚ ਪ੍ਰੀਮੀਅਮ ਭਾਅ ਤੇ ਵੇਚਣਗੇ। ਭਾਵ ਮੁਨਾਫਾ ਵਿਚੋਲਿਆਂ ਦੇ ਨਹੀਂ, ਇਹਨਾਂ ਵਪਾਰੀਆਂ ਦੇ ਹੱਥ ਆਵੇਗਾ। ਪਰ ਧੀਰੂ ਭਾਈ ambani ਦੀ ਇਹ ਚਾਲ ਮੁੰਬਈ ਦੇ ਕੁਝ ਵੱਡੇ ਬਿਜ਼ਨਸਮੈਨ ਘਰਾਣਿਆਂ ਨੂੰ ਨਾਗਵਾਰ ਗੁਜ਼ਰੀ।
ਇਹ ਉਹੀ ਲੋਕ ਸਨ ਜੋ ਸਾਲਾਂ ਤੋਂ ਇਸ ਮੰਡੀ ਤੇ ਰਾਜ ਕਰਦੇ ਆ ਰਹੇ ਸਨ। ਉਹਨਾਂ ਨੇ ਤੁਰੰਤ ਇੱਕ ਰਸੂਖਦਾਰ ਆਈ ਏ ਐਸ ਅਧਿਕਾਰੀ ਨੂੰ ਮੋਟੀ ਰਕਮ ਦੇ ਕੇ ਪੂਰੀ ਮਾਰਕੀਟ, ਜਿੱਥੇ ਫੈਬਰਿਕ ਦੀ ਬੋਲੀ ਲੱਗਦੀ ਸੀ, ਸਿੱਧਾ ਤਾਲਾ ਲਗਵਾ ਦਿੱਤਾ। ਧੰਦਾ ਰੁਕ ਗਿਆ, ਟ੍ਰੇਡ ਬੰਦ ਹੋ ਗਿਆ, ਯੂਨੀਅਨ ਵਿੱਚ ਖਲਬਲੀ ਮਚ ਗਈ। ਪਰ ਧੀਰੂ ਭਾਈ ਨੇ ਇੱਕ ਪਲ ਵੀ ਬਰਬਾਦ ਨਾ ਕਰਦਿਆਂ ਹੋਇਆਂ ਯੂਨੀਅਨ ਦੇ ਸਾਰੇ ਮੈਂਬਰਾਂ ਨੂੰ ਇਕੱਠਾ ਕੀਤਾ ਅਤੇ ਫੈਕਟਰੀ ਤੋਂ ਜਿੰਨਾ ਹੋ ਸਕੇ ਉਨਾ ਮਾਲ ਚੁੱਕ ਕੇ ਸਿੱਧਾ ਉਸ ਆਈ ਏ ਐਸ ਅਧਿਕਾਰੀ ਦੇ ਘਰ ਪਹੁੰਚ ਗਏ, ਜਿੱਥੇ ਕੱਪੜਿਆਂ ਦਾ ਢੇਰ ਲਗਾ ਕੇ ਅੰਦੋਲਨ ਸ਼ੁਰੂ ਕਰ ਦਿੱਤਾ। ਇਹ ਅੰਦੋਲਨ ਸ਼ਾਂਤ ਸੀ ਪਰ ਖਤਰਨਾਕ ਬਿਜ਼ਨਸ ਸੱਤਿਆਗ੍ਰਹਿ ਸੀ। ਦ੍ਰਿਸ਼ ਅਜਿਹਾ ਸੀ ਕਿ ਆਖਿਰਕਾਰ ਅਧਿਕਾਰੀ ਖਿੜਕੀ ਤੋਂ ਝਾਕਦੇ ਹੀ ਸਮਝ ਗਿਆ ਕਿ ਜੇ ਇਹਨਾਂ ਨੂੰ ਹੁਣੇ ਨਹੀਂ ਰੋਕਿਆ ਤਾਂ ਮੇਰਾ ਰਿਸ਼ਵਤ ਵਾਲਾ ਰਾਜ ਇੱਥੇ ਹੀ ਸੜਕ ਤੇ ਖੁੱਲ ਜਾਵੇਗਾ। ਘਬਰਾ ਕੇ ਉਸਨੇ ਤੁਰੰਤ ਆਦੇਸ਼ ਦਿੱਤਾ ਕਿ ਤਾਲਾ ਖੋਲ੍ਹੋ, ਮਾਰਕੀਟ ਫਿਰ ਸ਼ੁਰੂ ਤੋਂ ਕਰੋ। ਇਹ ਉਹ ਮੋੜ ਸੀ ਜਦੋਂ ਮੁੰਬਈ ਦੇ ਕਾਰੋਬਾਰੀਆਂ ਨੂੰ ਪਤਾ ਲੱਗਾ ਕਿ ਧੀਰੂ ਭਾਈ ਅੰਬਾਨੀ ਕੋਈ ਸਧਾਰਨ ਵਪਾਰੀ ਨਹੀਂ ਹੈ। ਪਰ ਹੁਣ ਕੁਝ ਵੱਡਾ ਕਰਨ ਦੀ ਬਾਕੀ ਸੀ। ਉੱਨੀ ਸੌ ਪੈਂਹਠ ਦੀ ਇੱਕ ਦੁਪਹਿਰ ਆਪਣੀ ਛੋਟੀ ਜਿਹੀ ਆਫਿਸ ਵਿੱਚ ਬੈਠੇ ਧੀਰੂ ਭਾਈ ਨੇ ਖੁਦ ਨੂੰ ਇੱਕ ਸਵਾਲ ਪੁੱਛਿਆ ਕਿ ਕੀ ਮੈਂ ਇੰਨਾ ਹੀ ਕਰਨ ਆਇਆ ਹਾਂ? ਗੁਜਰਾਤੀਆਂ ਦੀ ਰਗਾਂ ਵਿੱਚ ਵਪਾਰ ਦੌੜਦਾ ਹੈ। ਉਹਨਾਂ ਨੇ ਆਪਣੇ ਪਾਰਟਨਰ ਚੰਪਕ ਲਾਲ ਨਾਲ ਗੱਲ ਕੀਤੀ, ਪਰ ਉਹਨਾਂ ਦਾ ਬਿਜ਼ਨਸ ਜਿੰਨਾ ਚੱਲ ਰਿਹਾ ਸੀ ਉਨਾ ਹੀ ਕਾਫੀ ਸੀ। ਇਸ ਲਈ ਧੀਰੂ ਭਾਈ ਨੇ ਆਪਣਾ ਮਨ ਬਣਾਇਆ ਅਤੇ ਵਪਾਰ ਛੱਡ ਦਿੱਤਾ ਅਤੇ ਕੁਝ ਨਵਾਂ ਕਰਨ ਦੀ ਰਾਹ ਤੇ ਨਿਕਲ ਪਏ। ਧੀਰੂਭਾਈ ਅੰਬਾਨੀ ਦਾ ਮੰਨਣਾ ਸੀ ਕਿ ਸਿਰਫ ਟ੍ਰੇਡਿੰਗ ਨਾਲ ਵੱਡਾ ਸਾਮਰਾਜ ਨਹੀਂ ਬਣ ਸਕਦਾ, ਬਲਕਿ ਉਸ ਨੂੰ ਖੁਦ ਕੱਪੜਾ ਬਣਾਉਣਾ ਪਵੇਗਾ। ਇਸ ਲਈ ਉਹ ਮੁੰਬਈ ਛੱਡ ਕੇ ਇੱਕ ਵਾਰ ਫਿਰ ਤੋਂ ਗੁਜਰਾਤ ਆ ਗਏ ਅਤੇ ਨਰੋੜਾ ਅਹਿਮਦਾਬਾਦ ਵਿੱਚ ਟੈਕਸਟਾਈਲ ਮਿਲ ਸ਼ੁਰੂ ਕੀਤੀ, ਜਿਸ ਦਾ ਨਾਮ ਰੱਖਿਆ ਗਿਆ ਰਿਲਾਇੰਸ ਟੈਕਸਟਾਈਲ ਇੰਡਸਟਰੀਜ਼। ਇੱਥੇ ਵੀ ਉਹਨਾਂ ਨੇ ਇੱਕ ਜੁਗਾੜ ਲਗਾਇਆ ਅਤੇ ਆਪਣੇ ਵਪਾਰ ਨੂੰ ਅਸਮਾਨ ਦੀਆਂ ਉਚਾਈਆਂ ਤੱਕ ਪਹੁੰਚਾ ਦਿੱਤਾ। ਅਸਲ ਵਿੱਚ ਉਸ ਵੇਲੇ ਭਾਰਤ ਵਿੱਚ ਦੂਜੇ ਦੇਸ਼ਾਂ ਦੀ ਇਕਨੋਮੀ ਭਾਵ ਇਕਨੋਮਿਕ ਲਿਬਰਲਾਈਜੇਸ਼ਨ ਲਈ ਖੋਲ੍ਹਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸਨ, ਜਿਸ ਕਾਰਨ ਸਰਕਾਰ ਨੇ ਰਿਪਲੇਸਮੈਂਟ ਲਾਇਸੈਂਸ ਦੀ ਪਾਲਿਸੀ ਲਾਗੂ ਕੀਤੀ ਸੀ, ਜਿਸ ਚੀਜ਼ ਦੀ ਮਦਦ ਦੇ ਨਾਲ ਵਪਾਰੀ ਦੁਨੀਆ ਦੇ ਦੇਸ਼ਾਂ ਤੋਂ ਸਸਤਾ ਰਾਅ ਮਟੀਰੀਅਲ ਇੰਪੋਰਟ ਕਰ ਸਕਦੇ ਸਨ ਅਤੇ ਫਿਰ ਉਸ ਵਿੱਚ ਫਾਈਨਲ ਪ੍ਰੋਡਕਸ਼ਨ ਬਣਾ ਕੇ ਐਕਸਪੋਰਟ ਕਰ ਸਕਦੇ ਸਨ। ਹੁਣ ਜਿੱਥੇ ਆਮ ਵਪਾਰੀ ਇਸ ਨੂੰ ਸਿਰਫ ਇੱਕ ਨਿਯਮ ਸਮਝ ਰਹੇ ਸਨ, ਉੱਥੇ ਧੀਰੂ ਭਾਈ ਨੇ ਇਸ ਨੂੰ ਸੋਨੇ ਦੀ ਖਾਣ ਵਾਂਗ ਦੇਖਿਆ। ਉਹਨਾਂ ਨੇ ਵਿਦੇਸ਼ਾਂ ਤੋਂ ਬੇਹੱਦ ਉੱਚ ਗੁਣਵੱਤਾ ਵਾਲੇ ਪੋਲੀਸਟਰ ਫੈਬਰਿਕ ਬਣਾਉਣਾ ਸ਼ੁਰੂ ਕੀਤਾ ਅਤੇ ਉਹ ਉਸ ਦਾ ਛੋਟਾ ਹਿੱਸਾ ਐਕਸਪੋਰਟ ਕਰ ਦਿੰਦੇ ਅਤੇ ਬਚਿਆ ਹੋਇਆ ਵੱਡਾ ਹਿੱਸਾ ਆਪਣੀ ਨਵੀਂ ਬ੍ਰਾਂਡ ਵਿਮਲ ਲਈ ਤਿਆਰ ਕੱਪੜਿਆਂ ਵਿੱਚ ਬਦਲ ਕੇ ਵੇਚਣ ਲੱਗੇ। ਇਸ ਬ੍ਰਾਂਡ ਦੇ ਤਹਿਤ ਉਹ ਸੂਟ, ਸ਼ਰਟ, ਟੀ-ਸ਼ਰਟ ਅਤੇ ਬਾਕੀ ਪ੍ਰੋਡਕਸ਼ਨ ਰਿਟੇਲ ਦੁਕਾਨਦਾਰਾਂ ਨੂੰ ਵੇਚਦੇ। ਹੁਣ ਸ਼ੁਰੂਆਤ ਵਿੱਚ ਤਾਂ ਰਿਟੇਲਸ ਨੇ ਉਹਨਾਂ ਨੂੰ ਦੁਕਾਨਦਾਰਾਂ ਵਿੱਚ ਖੜਾ ਤੱਕ ਨਹੀਂ ਹੋਣ ਦਿੱਤਾ। ਪਹਿਲਾਂ ਤੋਂ ਹੀ ਦੂਜੇ ਵਪਾਰੀ ਤੋਂ ਮਾਲ ਖਰੀਦਦੇ ਸਨ, ਇਸ ਲਈ ਉਹਨਾਂ ਨੂੰ ਕੋਈ ਵੀ ਰਿਸਪੌਂਸ ਨਹੀਂ ਦਿੱਤਾ। ਪਰ ਧੀਰੂਭਾਈ ਨੇ ਦੁਕਾਨਦਾਰਾਂ ਨੂੰ ਕ੍ਰੈਡਿਟ ਤੇ ਮਾਲ ਦੇਣਾ ਸ਼ੁਰੂ ਕਰ ਦਿੱਤਾ। ਉਹ ਦੁਕਾਨਦਾਰਾਂ ਨੂੰ ਕਹਿੰਦੇ ਸਨ ਕਿ ਤੁਸੀਂ ਮੇਰੇ ਕੱਪੜੇ ਰੱਖੋ, ਜੋ ਵਿਕੇ ਉਸ ਦੇ ਪੈਸੇ ਦੇ ਦੇਣਾ, ਜੋ ਨਾ ਵਿਕੇ ਉਹ ਮੈਂ ਵਾਪਸ ਲੈ ਜਾਵਾਂਗਾ। ਉਹਨਾਂ ਦੇ ਕੱਪੜੇ ਦੀ ਕੁਆਲਿਟੀ ਟੌਪ ਕਲਾਸ ਸੀ ਅਤੇ ਭਾਅ ਵੀ ਆਮ ਲੋਕਾਂ ਦੀ ਪਹੁੰਚ ਵਿੱਚ ਸੀ। ਅਤੇ ਉੱਪਰੋਂ ਉਹਨਾਂ ਦੀ ਮਾਰਕੀਟਿੰਗ ਨੇ ਰੰਗ ਦਿਖਾਇਆ। ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ, ਸ਼ੋਰੂਮ, ਮਾਡਲਸ ਅਤੇ ਹਰ ਗਲੀ ਵਿੱਚ ਗੂੰਜਦੀ ਸੀ ਇੱਕੋ ਆਵਾਜ਼, ਓਨਲੀ ਵਿਮਲ। ਬਸ ਇੰਨਾ ਹੀ ਕਾਫੀ ਸੀ। ਵਿਮਲ ਬ੍ਰਾਂਡ ਮਿਡਲ ਕਲਾਸ ਦੀ ਪਹਿਲੀ ਪਸੰਦ ਬਣ ਗਿਆ। ਵਿਆਹ ਹੋਵੇ, ਨੌਕਰੀ ਲੱਗੀ ਹੋਵੇ ਜਾਂ ਖੁਸ਼ੀ ਦਾ ਮੌਕਾ ਹੋਵੇ, ਵਿਮਲ ਦਾ ਕੱਪੜਾ ਮੰਨੋ ਮਾਨ ਸਨਮਾਨ ਦੀ ਪਛਾਣ ਬਣ ਗਿਆ। ਦੇਖਦੇ ਦੇਖਦੇ ਵਿਮਲ ਬ੍ਰਾਂਡ ਸਫਲ ਹੋ ਗਈ। ਹੁਣ Reliance ਟੈਕਸਟਾਈਲ ਦੀ ਸਫਲਤਾ ਤੋਂ ਬਾਅਦ Dhirubhai Ambani ਨੂੰ ਅਹਿਸਾਸ ਹੋਇਆ, ਜੇ ਭਾਰਤ ਦਾ ਸਭ ਤੋਂ ਵੱਡਾ ਉਦਯੋਗਪਤੀ ਬਣਨਾ ਹੈ ਤਾਂ ਸਿਰਫ ਕੱਪੜੇ ਦੀਆਂ ਮਿੱਲਾਂ ਖੜੀਆਂ ਕਰਕੇ ਦੇਣ ਦੇ ਨਾਲ ਨਹੀਂ ਚੱਲਣਾ, ਇਨਵੈਸਟਮੈਂਟ ਚਾਹੀਦੀ ਹੈ ਅਤੇ ਉਹ ਵੀ ਜਨਤਾ ਦੀ। ਇਸ ਸੋਚ ਦੇ ਨਾਲ ਉੱਨੀ ਸੌ ਸਤੱਤਰ ਵਿੱਚ Dhirubhai Ambani ਨੇ Reliance ਕਮਰਸ਼ੀਅਲ ਕਾਰਪੋਰੇਸ਼ਨ ਦਾ ਪਹਿਲਾ ਆਈ ਪੀ ਓ ਲਾਂਚ ਕੀਤਾ ਤੇ ਕਦਮ ਭਾਰਤ ਦੀ ਕਾਰਪੋਰੇਟ ਹਿਸਟਰੀ ਦਾ ਇੱਕ ਟਰਨਿੰਗ ਪੁਆਇੰਟ ਬਣ ਗਿਆ। ਉਸ ਵੇਲੇ ਸ਼ੇਅਰ ਬਾਜ਼ਾਰ ਆਮ ਲੋਕਾਂ ਦੀ ਸਮਝ ਤੋਂ ਬਾਹਰ ਸੀ। ਨਾ ਇੰਟਰਨੈਟ, ਨਾ ਵਿਸ਼ਲੇਸ਼ਕ, ਨਾ ਸਟਾਕ ਮਾਰਕੀਟ ਤੱਕ ਪਹੁੰਚ, ਪਰ ਫਿਰ ਵੀ ਅਠਵੰਜਾ ਹਜ਼ਾਰ ਭਾਰਤੀਆਂ ਨੇ Dhirubhai Ambani ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ। ਇਹ ਪਹਿਲੀ ਵਾਰ ਸੀ ਜਦੋਂ ਭਾਰਤ ਦਾ ਮੱਧਮ ਵਰਗ ਕਿਸੇ ਬਿਜ਼ਨਸਮੈਨ ਨੂੰ ਭਗਵਾਨ ਵਾਂਗ ਟਰੀਟ ਕਰ ਰਿਹਾ ਸੀ। ਆਈ ਪੀ ਓ ਖੁੱਲਿਆ, ਸ਼ੇਅਰ ਲਿਸਟ ਹੋਏ ਅਤੇ ਦੇਖਦੇ ਦੇਖਦੇ ਹਜ਼ਾਰਾਂ ਨਿਵੇਸ਼ਕਾਂ ਨੇ ਮੁਨਾਫੇ ਵਿੱਚ ਤੈਰਨਾ ਸ਼ੁਰੂ ਕਰ ਦਿੱਤਾ। ਲੋਕ ਕਹਿੰਦੇ ਹਨ ਕਿ ਉਸ ਦੌਰ ਵਿੱਚ Reliance ਦੇ ਸ਼ੇਅਰ ਹੱਥ ਵਿੱਚ ਨਹੀਂ, ਦਿਲ ਵਿੱਚ ਰੱਖੇ ਜਾਂਦੇ ਸਨ, ਕਿਉਂਕਿ ਹਰ ਕਿਸੇ ਨੂੰ ਲੱਗਦਾ ਸੀ ਕਿ ਆਦਮੀ ਜੋ ਵੀ ਛੂਵੇਗਾ ਸੋਨਾ ਬਣ ਜਾਵੇਗਾ। ਪਰ ਇਹ ਕਾਰਪੋਰੇਟ ਦੁਨੀਆ ਸ਼ਾਂਤ ਨਹੀਂ ਰਹਿੰਦੀ। ਉੱਨੀ ਸੌ ਬਿਆਸੀ ਵਿੱਚ ਬੰਬੇ ਸਟਾਕ ਐਕਸਚੇਂਜ ਦਾ ਕੁਖਿਆਤ ਬੀਅਰ ਕਾਰਟੇਲ, ਭਾਵ ਉਹ ਲੋਕ ਜੋ ਸ਼ੇਅਰ ਗਿਰਾ ਕੇ ਮੁਨਾਫਾ ਕਮਾਉਂਦੇ ਹਨ, ਉਹਨਾਂ ਨੇ Reliance ਤੇ ਹਮਲਾ ਬੋਲ ਦਿੱਤਾ। ਉਹਨਾਂ ਨੇ ਲੱਖਾਂ Reliance share ਸ਼ਾਰਟ ਕਰ ਦਿੱਤੇ ਤਾਂ ਕਿ ਕੀਮਤ ਧੜੰਮ ਹੋ ਜਾਵੇ ਅਤੇ ਉਹ ਸਸਤੇ ਵਿੱਚ ਖਰੀਦ ਕੇ ਮੋਟਾ ਮੁਨਾਫਾ ਕਮਾ ਸਕਣ। ਉਹ ਇਹ ਖੇਡ ਹਰ ਕੰਪਨੀ ਦੇ ਨਾਲ ਖੇਡਦੇ ਸਨ ਅਤੇ ਦਰਜਨਾਂ ਕੰਪਨੀਆਂ ਨੂੰ ਤਬਾਹ ਵੀ ਕਰ ਚੁੱਕੇ ਸਨ। ਪਰ Dhirubhai Ambani ਉਹਨਾਂ ਲਈ ਕੋਈ ਆਮ ਖਿਡਾਰੀ ਨਹੀਂ ਸਨ।
ਉਹਨਾਂ ਨੇ ਮੁਕਾਬਲਾ ਸਿੱਧਾ ਅਤੇ ਉਹ ਵੀ ਆਪਣੇ ਤਰੀਕੇ ਨਾਲ ਕੀਤਾ। Dhirubhai Ambani ਨੇ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਛੋਟੇ ਵੱਡੇ ਸਟਾਕ ਬ੍ਰੋਕਰਾਂ ਨੂੰ ਪੈਸੇ ਦੇ ਕੇ ਕਿਹਾ ਕਿ Reliance ਦੇ ਸ਼ੇਅਰ ਖਰੀਦੋ, ਜਿੰਨੇ ਖਰੀਦ ਸਕਦੇ ਹੋ ਖਰੀਦ ਲਓ, ਜਿਸ ਨਾਲ ਸਟਾਕ ਮਾਰਕੀਟ ਵਿੱਚ ਅਚਾਨਕ ਬੁਲਸ ਨੇ ਜ਼ੋਰ ਫੜਿਆ ਅਤੇ ਬੀਅਰਸ ਦੀ ਹਾਲਤ ਪਤਲੀ ਹੋ ਗਈ। ਸ਼ੇਅਰ ਦੀ ਕੀਮਤ ਉੱਪਰ ਗਈ ਅਤੇ ਬੀਅਰ ਕਾਰਟੇਲ ਨੂੰ ਭਾਰੀ ਨੁਕਸਾਨ ਦੇ ਨਾਲ ਮਜਬੂਰ ਹੋ ਕੇ ਹਾਈ ਪ੍ਰਾਈਸ ਤੇ ਹੀ ਸ਼ੇਅਰ ਵਾਪਸ ਕਰਨੇ ਪਏ। ਇਹ ਭਾਰਤੀ ਬਾਜ਼ਾਰ ਦਾ ਪਹਿਲਾ ਬੁੱਲ ਵਰਸਿਸ ਬੀਅਰ ਦਾ ਵਾਰ ਸੀ ਅਤੇ ਜੇਤੂ ਸਿਰਫ ਇੱਕ ਸਨ, Dhirubhai Ambani। ਇਸ ਜਿੱਤ ਤੋਂ ਬਾਅਦ Dhirubhai Ambani ਦਾ ਵਿਸ਼ਵਾਸ ਹੋਰ ਉੱਚਾ ਹੋ ਗਿਆ। ਉਹਨਾਂ ਨੇ ਸੋਚਿਆ ਕਿ ਜੇ ਮੈਨੂੰ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣਾਉਣੀ ਆ ਤਾਂ ਮੈਨੂੰ ਸਿਰਫ ਟ੍ਰੇਡਿੰਗ ਨਹੀਂ, ਮੈਨੂਫੈਕਚਰਿੰਗ ਦਾ ਮਹਾਬਲੀ ਬਣਨਾ ਹੋਵੇਗਾ। ਇਸ ਲਈ ਇਸ ਸੋਚ ਦੇ ਨਾਲ ਉੱਨੀ ਸੌ ਅੱਸੀ ਵਿੱਚ ਉਹਨਾਂ ਨੇ ਮਹਾਰਾਸ਼ਟਰ ਦੇ ਪਤਾਲ ਗੰਗਾ ਦੇ ਪੋਲੀਸਟਰ ਫਾਈਬਰ ਦੀ ਵਿਸ਼ਾਲ ਮਿਲ ਖੜੀ ਕਰ ਦਿੱਤੀ। ਇਹ ਮਿਲ ਉਹਨਾਂ ਦੇ Reliance ਸਾਮਰਾਜ ਦੀ ਪਹਿਲੀ ਇੱਟ ਸੀ। ਇਸ ਤੋਂ ਬਾਅਦ ਉਹਨਾਂ ਨੇ ਸਰਕਾਰ ਤੋਂ ਉਹ ਲਾਇਸੈਂਸ ਹਾਸਲ ਕੀਤਾ ਜਿਸ ਨੂੰ ਲੈਣਾ ਲਗਭਗ ਅਸੰਭਵ ਮੰਨਿਆ ਜਾਂਦਾ ਸੀ। ਇਹ ਸੀ ਪੈਟਰੋਲੀਅਮ ਇੰਡਸਟਰੀ ਦਾ ਲਾਇਸੈਂਸ। ਇਹੀ ਦੌਰ ਸੀ ਜਦੋਂ ਭਾਰਤ ਵਿੱਚ ਸਰਕਾਰੀ ਲਾਇਸੈਂਸ ਪਾਉਣਾ ਕਿਸੇ ਯੁੱਧ ਜਿੱਤਣ ਜਿੰਨਾ ਸੌਖਾ ਨਹੀਂ ਸੀ। ਪਰ Dhirubhai ਦਾ ਨਾਮ ਉਹਨਾਂ ਹੀ ਲੋਕਾਂ ਦੀ ਸੂਚੀ ਵਿੱਚ ਆ ਗਿਆ ਜੋ ਅਸੰਭਵ ਨੂੰ ਸੰਭਵ ਬਣਾ ਦਿੰਦੇ ਸਨ। ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਭਾਰਤ ਖੁੱਲ੍ਹ ਰਿਹਾ ਸੀ, ਗਲੋਬਲਾਈਜੇਸ਼ਨ ਦੀ ਹਨੇਰੀ ਵੱਲ ਵੱਧ ਰਿਹਾ ਸੀ ਅਤੇ Dhirubhai ਨੇ ਇਸ ਨੂੰ ਇੱਕ ਨਵੇਂ ਯੁੱਧ ਖੇਤਰ ਵਾਂਗ ਦੇਖਿਆ। ਉੱਨੀ ਸੌ ਬਾਨਵੇਂ ਵਿੱਚ Reliance ਨੇ ਪਹਿਲੀ ਵਾਰ ਦੁਨੀਆ ਦੇ ਵੱਡੇ ਵੱਡੇ ਵਿੱਤੀ ਬਾਜ਼ਾਰਾਂ ਤੋਂ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ। ਉਹ ਸੈਕਟਰ ਜਿਸ ਨੂੰ ਦੇਖ ਕੇ ਦੂਜੇ ਭਾਰਤੀ ਉਦਯੋਗਪਤੀ ਪਸੀਨੇ ਪਸੀਨੇ ਹੋ ਜਾਂਦੇ ਸਨ, Dhirubhai ਉਸੇ ਹੀ ਜਗ੍ਹਾ ਤੇ ਕੰਪਨੀ ਖੋਲ੍ਹ ਦਿੰਦੇ। ਉੱਨੀ ਸੌ ਛਿਆਨਵੇਂ ਵਿੱਚ ਉਹਨਾਂ ਨੇ ਨਾਈਨ ਐਕਸ ਯੂ ਐਸ ਏ ਨਾਲ ਮਿਲ ਕੇ ਭਾਰਤ ਵਿੱਚ Reliance telecom private limited ਬਣਾਈ, ਜਿਸ ਨੇ ਅੱਗੇ ਚੱਲ ਕੇ ਭਾਰਤ ਦੀ ਟੈਲੀਕਾਮ ਕ੍ਰਾਂਤੀ ਦੀ ਲਹਿਰ ਦੌੜਾ ਦਿੱਤੀ। ਫਿਰ ਆਇਆ ਸਾਲ ਉੱਨੀ ਸੌ ਨੜਿਨਵੇਂ, ਜਦੋਂ ਉਹਨਾਂ ਨੇ ਗੁਜਰਾਤ ਦੇ ਜਾਮਨਗਰ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਪੈਟਰੋਲੀਅਮ ਰਿਫਾਈਨਰੀ ਖੋਲ੍ਹੀ। ਉਹ ਰਿਫਾਈਨਰੀ ਇੰਨੀ ਵਿਸ਼ਾਲ ਸੀ ਕਿ ਉਸ ਤੋਂ ਨਿਕਲਣ ਵਾਲਾ ਉਤਪਾਦਨ ਕਈ ਦੇਸ਼ਾਂ ਦੀ ਪੂਰੀ ਅਰਥ ਵਿਵਸਥਾ ਤੋਂ ਜ਼ਿਆਦਾ ਸੀ। ਇਹ ਉਹ ਮੁਕਾਮ ਸੀ ਜਿੱਥੇ ਦੁਨੀਆ ਨੇ ਮੰਨਿਆ ਕਿ Dhirubhai ਦੁਨੀਆ ਦੇ ਟੌਪ ਬਿਜ਼ਨਸਮੈਨ ਬਣ ਚੁੱਕੇ ਹਨ। ਪਰ ਫਿਰ ਆਇਆ ਸਾਲ ਦੋ ਹਜ਼ਾਰ ਦੋ ਦਾ ਛੇ ਜੁਲਾਈ, ਉਹ ਕਾਲਾ ਦਿਨ ਜਦੋਂ ਲੰਬੀ ਬਿਮਾਰੀ ਤੋਂ ਬਾਅਦ Dhirubhai Ambani ਦੁਨੀਆ ਨੂੰ ਅਲਵਿਦਾ ਕਹਿ ਗਏ ਅਤੇ ਪਿੱਛੇ ਛੱਡ ਗਏ ਸਿਰਫ ਇੱਕ ਕੰਪਨੀ ਨਹੀਂ, ਬਲਕਿ ਇੱਕ ਅਜਿਹਾ ਸਾਮਰਾਜ ਜਿਸ ਦੀ ਵੈਲਿਊ ਇੱਕ ਪੁਆਇੰਟ ਦੋ ਪੰਜ ਲੱਖ ਕਰੋੜ ਦੀ ਤੋਂ ਵੀ ਵੱਧ ਹੈ ਅਤੇ ਲਗਭਗ ਪਝੱਤਰ ਹਜ਼ਾਰ ਕਰੋੜ ਦੀਆਂ ਸੰਪਤੀਆਂ। ਇਸ ਤਰ੍ਹਾਂ ਪਿੰਡ ਵਿੱਚ ਪਕੌੜੇ ਵੇਚਣ ਵਾਲਾ ਇੱਕ ਮੁੰਡੇ ਨੇ ਆਪਣੀ ਮਿਹਨਤ ਅਤੇ ਜਿੱਦ ਦੇ ਬਲ ਤੇ ਖੜਾ ਕਰ ਦਿੱਤਾ ਦੇਸ਼ ਦਾ ਸਭ ਤੋਂ ਵੱਡਾ ਬਿਜ਼ਨਸ ਅੰਪਾਇਰ।
ਤਾਂ ਇਹ ਸੀ ਬਿਜ਼ਨਸ ਟਾਈਕੂਨ Dhirubhai Ambani ਦੀ ਅਣਸੁਣੀ ਕਹਾਣੀ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਹੋਰਨਾਂ ਵੀਡੀਓ ਦੇ ਲਈ ਸਬਸਕ੍ਰਾਈਬ ਕਰ ਲਓ the prime story.